ਮੈਂ ਕਹਿਣਾ ਚਾਹਣਾ ਭਾਵੇਂ ਗਵਰਨਮੈਂਟ ਆਫ ਇੰਡੀਆ ਜਾਂ ਵੀਸੀ ਸਾਹਿਬ ਨੂੰ ਕਿ ਪੰਜਾਬ ਦੇ ਲੋਕ ਕਿਤੇ ਕੰਪਰੋਮਾਈਜ਼ ਨਹੀਂ ਕਰਨਗੇ of taking over of Punjab University. This is the starting point of mine. ਚਾਰ ਸਾਲ ਇੱਥੇ ਲਾਏ ਤੇ ਡਾਕਟਰ ਮਨਮੋਹਨ ਸਿੰਘ ਵੀ ਇੱਥੋਂ ਪੜ੍ਹੇ ਸੀ। ਜਦੋਂ ਪ੍ਰਾਈਮ ਮਿਨਿਸਟਰ ਸੀ, ਮੈਂ ਹੋਮ ਮਿਨਿਸਟਰ, ਮੈਂ ਕਈ ਵਾਰ ਗਿਆ, ਉਹਨਾਂ ਨਾਲ ਮਿਲ ਕੇ ਆਇਆ। He had very strong memories of this place. So ਆ ਆਪਣੇ ਵਾਸਤੇ ਮੈਂ ਤਾਂ ਸਾਰਿਆਂ ਨੂੰ ਕਹਿਣਾ ਹੈ ਕਿ we all parties, whatever the affiliations may be, not to make this into political but make it as a Punjab issue and ਸਾਰੇ ਇਕੱਠੇ ਹੋ ਕੇ, and as president of Akali Dal ਮੈਂ ਬੜਾ ਕਲੀਅਰ ਕਰਨਾ ਚਾਹਣਾ, ਕਿਸੇ ਹਾਲਤ 'ਚ ਕਿਸੇ ਹਾਲਤ 'ਚ we will not allow this.
ਆਪਾਂ ਇੱਥੇ ਮੋਰਚਾ ਸਟੂਡੈਂਟਾਂ ਵੱਲ ਲੱਗਿਆ ਹੋਇਆ, ਸੋ ਇਹਦਾ ਪੂਰਾ ਸਮਰਥਨ ਆ, ਪਰ ਤੁਹਾਡੇ ਤੋਂ ਅਸੀਂ ਅਕਾਲੀ ਦਲ ਬਤੌਰ ਵਾਧਾ ਆਸ ਰੱਖਦੇ ਹਾਂ ਨਾ, ਕਿਉਂਕਿ ਇਤਿਹਾਸ ਹੈ ਇੱਕ ਅਕਾਲੀ ਦਲ ਦਾ ਵੱਡਾ।
ਨਹੀਂ ਨਹੀਂ ਮੈਂ ਤਾਂ ਕਹਿੰਦਾ ਹੰਡਰਡ ਪਰਸੈਂਟ, ਹੰਡਰਡ ਪਰਸੈਂਟ, ਹੰਡਰਡ ਪਰਸੈਂਟ।
ਆਪਾਂ ਪਹਿਲੇ ਨਾ ਇੱਕ ਗੱਲ ਦੱਸ ਵੀ ਦਈਏ ਅਪਡੇਟ ਪ੍ਰਧਾਨ ਜੀ, ਅਹ ਸਾਡੀਆਂ ਨਾ ਮੀਟਿੰਗਸ ਦੋ ਤਿੰਨ ਵਾਰੀ ਹੋ ਗਈਆਂ ਅਥਾਰਟੀ ਦੇ ਨਾਲ।
ਹਾਂਜੀ,
ਵਾਈਸ ਚਾਂਸਲਰ ਨੇ ਕਹਿ ਦਿੱਤਾ ਵੀ ਅਸੀਂ ਭੇਜਿਆ ਹੋਇਆ ਸ਼ਡਿਊਲ। ਸਾਡਾ ਉਹਨਾਂ ਦੇ ਨਾਲ ਇੱਕੋ ਹੀ ਹੈ ਗੱਲ, ਤੁਸੀਂ ਗੱਲ ਚੱਕੋਗੇ ਜ਼ਿਆਦਾ ਵਧੀਆ, ਵੀ ਜੇ ਇੱਕ ਦਿਨ ਦੇ ਵਿੱਚ ਦੋ ਨੋਟੀਫਿਕੇਸ਼ਨ ਗਜ਼ਟ ਆ ਸਕਦਾ, ਗਜ਼ਟ ਆਫ ਇੰਡੀਆ ਦਾ ਦੋ ਨਿਕਲ ਸਕਦੇ ਆ, ਤੇ ਫਿਰ ਇਹ ਤਾਂ ਸਿਰਫ ਚਾਂਸਲਰ ਸਾਹਿਬ ਤੇ ਕੋਲ ਅਪਰੂਵ ਹੋਣ ਗਿਆ, ਕੋਈ ਗੱਲ ਹੀ ਨਹੀਂ।
ਤਾਂ ਬਹੁਤ ਛੋਟੀ ਚੀਜ਼ ਆ,
ਫੋਨ ਦੀ ਗੱਲ ਹੈ,
ਇਹ ਇਹ ਸਾਨੂੰ ਇਹਨਾਂ ਦੀ
ਸਾਈਨ ਹੀ ਰਹਿੰਦੇ ਆ ਜੀ ਇਹ ਤਾਂ।
ਸਿਰਫ ਇੱਕ ਫੋਨ ਦੀ ਗੱਲ ਹੈ ਜੀ।
ਇਹਨਾਂ ਦੀ ਇਹ ਜਾਣ ਬੁੱਝ ਕੇ ਡਿਲੇ ਕਰਦੇ ਆ। ਕੱਲ ਵਾਈਸ ਚਾਂਸਲਰ ਨੇ ਇੱਕ ਕਿਸੇ ਮੀਡੀਆ ਨੂੰ ਬਿਆਨ ਦਿੱਤਾ ਕਿ ਪਿਛਲੀ ਵਾਰੀ ਅਸੀਂ ਸ਼ਡਿਊਲ ਭੇਜਿਆ ਸੀ ਤੇ ਮਹੀਨਾ ਵੀ ਲੱਗ ਗਿਆ ਸੀ, ਹੋ ਸਕਦਾ ਕਿ ਵਿਦਿਆਰਥੀਆਂ ਨੂੰ ਮਹੀਨਾ ਵੇਟ ਕਰਨੀ ਪੈ ਸਕਦੀ। ਫਿਰ ਕੋਰਟ ਦੇ ਵਿੱਚ ਇਹ ਬੜੀਆਂ ਵਾਹਜਾਤ ਜਿਹੀਆਂ ਗੱਲਾਂ ਸਟੂਡੈਂਟਸ ਦੇ ਬਾਰੇ ਕਰਦੇ ਆ। ਕਿਤਾਬਾਂ ਪਈਆਂ ਆ, ਬੱਚੇ ਹਰ ਤਰੀਕੇ ਦੇ ਨਾਲ ਆਪਣਾ ਸਟੱਡੀ ਦਾ ਵੀ ਧਿਆਨ ਰੱਖਦੇ ਆ, ਡੈਕੋਰਮ 'ਚ ਰਹਿ ਕੇ, ਕਿਸੇ ਤਰ੍ਹਾਂ ਦਾ ਕੋਈ ਗੰਦ ਨਹੀਂ, ਕਿਸੇ ਤਰ੍ਹਾਂ ਵਧੀਆ ਜਾਬਤੇ 'ਚ ਰਹਿ ਕੇ ਸ਼ਾਂਤਮਈ ਢੰਗ ਦੇ ਨਾਲ ਕਰਨ ਡਏ ਆ।
ਸਾਰੇ ਪੜ੍ਹਨ ਵਾਲੇ ਬੱਚੇ ਆ ਜੀ, ਸਾਰੇ ਪੜ੍ਹਨ ਵਾਲੇ ਬੱਚੇ ਆ।
ਤੇ ਕੱਲੇ ਕੱਲੇ ਦਾ ਜੇ ਰਿਜ਼ਲਟ ਵੀ ਚੈੱਕ ਕਰੀਏ ਤਾਂ ਫਸਟ ਡਿਵੀਜ਼ਨ 'ਚ ਪਾਸ ਹੋਏ ਆ। ਉਹਨਾਂ ਨੇ ਕੱਲ ਵੀ ਜਿਹੜੇ ਯੂਨੀਵਰਸਿਟੀ ਦੇ ਵੀ ਵਕੀਲ ਆ ਤੇ ਇੱਕ ਬੀਜੇਪੀ ਦੇ ਵੀ ਲੀਡਰ ਆ, ਉਹਨਾਂ ਨੇ ਵੀ ਉੱਥੇ ਜਾ ਕੇ ਬੜੀ ਗੱਲ ਕੀਤੀ, ਪਰ ਨਾਲ ਜਿਹੜੇ ਕੌਂਸਲ ਵਾਲੇ ਵਕੀਲ ਆ ਉਹਨਾਂ ਨੇ ਇੱਕ ਗੱਲ ਇਹ ਕਹੀ ਆ ਵੀ ਜਿਹੜਾ ਬੰਦਾ ਚੁਤਾਲੀ ਸਾਲ ਆਪ ਸੈਨੇਟ ਦਾ ਮੈਂਬਰ ਰਿਹਾ, ਉਹ ਇਹ ਗੱਲ ਕਹਿ ਰਿਹਾ ਵੀ ਸੈਨੇਟ ਮਾੜੀ ਆ। ਉਹ ਬੰਦਾ ਆਪ ਚੁਤਾਲੀ ਸਾਲ ਤੋਂ ਇੱਥੇ ਲਗਾਤਾਰ ਸੈਨੇਟ ਦਾ ਮੈਂਬਰ ਆ। ਸਾਨੂੰ ਇਹਨਾਂ ਦੀ ਨਾ ਮਨਸ਼ਾ ਜਿਹੜੀ ਆ ਉਹ ਖਰਾਬ ਲੱਗਦੀ ਆ, ਨਹੀਂ ਤਾਂ ਨੋਟੀਫਿਕੇਸ਼ਨ ਤੋਂ ਕੱਖ ਵੀ ਨਹੀਂ ਟਾਈਮ ਲੱਗਦਾ, ਇੱਕ ਅਪਰੂਵ ਕਰਕੇ ਭੇਜਣਾ ਇੱਕ ਦਿਨ ਚ ਕਰ ਸਕਦੇ ਆ।
ਸਾਰੇ ਦੇਸ਼ 'ਚ ਪਾਰਲੀਮੈਂਟ ਦੀ ਸੀਟਸ ਵੱਧ ਰਹੀਆਂ ਨੇ ਤੇ ਇੱਥੇ ਜਿਹੜਾ ਡੈਮੋਕ੍ਰੈਟਿਕ ਜਿਹੜਾ ਸਟਰਕਚਰ ਹੈ, ਉਹਨੂੰ ਤੋੜ ਕੇ ਨੋਮੀਨੇਟਡ ਬਣਾਇਆ ਜਾ
ਸੀ ਮੈਂ ਕੋਸ਼ਿਸ਼ ਕਰੂੰਗਾ, ਮੈਂ ਕੋਸ਼ਿਸ਼ ਕਰੂੰਗਾ ਪ੍ਰਾਈਮ ਤੇ ਵਾਈਸ ਪ੍ਰੈਜ਼ੀਡੈਂਟ ਨਾਲ ਮੈਂ
ਰਿਹਾ ਵਾਈਸ ਪ੍ਰੈਜ਼ੀਡੈਂਟ।
ਹਾਂਜੀ, ਉਹਨਾਂ
ਹਾਂਜੀ, ਤੁਸੀਂ
ਟਾਈਮ ਲੈ
ਨਾਲ ਤੇ ਧਰਮਿੰਦਰ
ਸਿੱਧੀ ਗੱਲ ਕਰੋ।
ਮੈਂ ਅਪਾਇੰਟ ਮੈਂ ਅਪਾਇੰਟਮੈਂਟ ਵਾਸਤੇ ਲਿਖ ਕਹਤਾ ਉਹਨੂੰ।
ਪ੍ਰਧਾਨ ਜੀ ਨਾਲ। ਜੀ
ਬਹੁਤ ਜ਼ਰੂਰੀ ਹੈ ਪ੍ਰਧਾਨ ਜੀ।
ਮੈਨੂੰ ਲੱਗਦਾ ਦੋ ਤਿੰਨ ਦਿਨਾਂ ਚ ਮੈਂ ਉਹਨੂੰ ਜਾ ਕੇ ਮਿਲ ਕੇ ਆਊਂਗਾ।
ਜੀ
ਬੜਾ ਕਲੀਅਰਲੀ, ਬੜਾ ਕਲੀਅਰਲੀ ਕਿ ਅਸੀਂ ਐਕਸੈਪਟ ਨਹੀਂ ਕਰਾਂਗੇ
ਜਿੰਨਾ ਜਲਦੀ ਹੋ ਸਕਦਾ ਨਾ ਜੀ।
ਜੀ
ਕੋਈ ਮਰਜ਼ੀ
ਨਹੀਂ ਤੋਂ ਮੋਰਚੇ ਚੋਂ ਵੀ ਪ੍ਰਧਾਨ ਜੀ ਚਾਰ ਪੰਜ ਬੰਦੇ
ਆਪ
ਕੀ
ਤੁਹਾਡੇ ਨਾਲ, ਅਸੀਂ ਚੱਲ ਪਾਂਗੇ ਜੀ।
ਪੋਸੀਬਲ ਹੈ ਤਾਂ ਜੀ। ਹਾਂ,
ਹੈ।
ਤੁਸੀਂ ਟਾਈਮ ਲੈ ਲਓ, ਅਸੀਂ ਚਾਰ ਪੰਜ ਇੱਥੋਂ।
ਸਿਰਫ ਸਿਰਫ ਅਨਾਉਂਸਮੈਂਟ ਹੀ ਬਾਕੀ ਹੈ,
ਹਾਂ ਹਾਂ ਜਦੋਂ
ਹਾਂਜੀ,
ਜਾਂ ਸੈਨੇਟਰ ਨੇ ਜਿਹੜੇ ਪੁਰਾਣੇ ਉਹ ਚਲੇ ਜਾਣ ਬੀਬੀ।
ਮੈਨੂੰ ਜਦੋਂ ਮੈਨੂੰ ਉਹ ਡੇਟਾ
ਨਾਲੇ ਸਭ ਤੋਂ ਵੱਧ ਇਹਨਾਂ ਦੀ ਡਿਮਾਂਡ ਵੀ ਇਹੀ ਹੈ ਜੀ, ਆਪਣੇ ਤੋਂ ਹੀ ਆਸ ਕਰਦੇ ਆ ਸਾਰੇ। ਅਸੀਂ ਤਾਂ ਰੋਜ਼ ਬੈਠੇ ਹਾਂ ਇੱਥੇ, ਸਭ ਤੋਂ ਵੱਧ ਆਸ ਆਪਣੇ ਤੋਂ ਰੱਖਦੇ
ਨਹੀਂ ਨਹੀਂ ਕੋਈ ਪ੍ਰੋਬਲਮ ਨਹੀਂ। ਤੇ ਮੈਂ ਇਹਨਾਂ ਨੂੰ ਸੀ
ਵਾਈਫ ਨਾਲ ਤਾਂ ਗੱਲ ਹੁੰਦੀ ਰੋਜ਼।
ਆ।
ਮੈਂ ਮੈਂ ਇਹਨਾਂ ਨੂੰ ਗੱਲ ਕਹੀ ਹੈ ਕਿ ਇਸ ਇਸ਼ੂ ਤੇ ਕਿਸੇ ਨੂੰ ਪੋਲਿਟਿਕਸ ਨਹੀਂ ਕਰਨੀ ਚਾਹੀਦੀ।
ਨਹੀਂ ਨਹੀਂ
ਆ ਇਮੋਸ਼ਨਲ ਇਸ਼ੂ ਪੰਜਾਬ ਦਾ ਹੈ। ਆਪਾਂ ਸਾਰੇ ਇਕੱਠੇ ਹੋ ਕੇ, and we as a regional party, ਕਿਉਂਕਿ ਸਾਡੇ ਵਾਸਤੇ ਤੇ ਪੰਜਾਬ ਤੋਂ ਬਾਅਦ ਅਸੀਂ ਦੇਖਦੇ ਹੀ ਨਹੀਂ, ਇਹ ਹੋਂਦ ਦਾ ਮਸਲਾ।
ਬਿਲਕੁਲ, ਪੰਜਾਬ ਦੀ ਹੋਂਦ ਦਾ ਮਸਲਾ ਜੀ, ਹੈ ਨਾ? ਹਾਂਜੀ
ਐਂਡ ਆ ਪਹਿਲਾਂ ਪਾਣੀ ਟੈਸਟ ਕਰ ਰਹੇ ਆ ਕਿ ਜੇ ਇੱਥੇ ਸਫਲ ਹੋ ਗਏ ਫਿਰ ਨੈਕਸਟ ਸਟੈਪ।
ਹਾਂਜੀ ਹਾਂਜੀ,
ਨਾਲੇ ਦੋ ਸੌ ਕਾਲਜਸ, ਕਿੰਨੇ ਦੋ ਲੱਖ ਕਿੰਨੇ
ਦੋ ਸੌ ਦੋ
ਹਾਂਜੀ, ਦੋ ਸੌ।
ਬੱਚੇ ਆ ਸਾਰੇ, ਫਿਰ ਇਹਨਾਂ ਨੇ ਤਾਂ ਸਿਸਟਮ ਇੱਥੋਂ ਹੀ ਸਾਰਾ ਐਜੂਕੇਸ਼ਨ ਸਿਸਟਮ ਚੇਂਜ ਕਰ ਦੇਣਾ।
ਹਾਂਜੀ ਹਾਂਜੀ, ਕਰ ਹੀ ਰਹੇ ਆ ਜੀ।
ਆ ਹੁਣ ਵੀ ਪੰਦਰਾਂ ਪਰਸੈਂਟ ਫੀਸ ਹਾਈਕ ਦਾ ਉਹਨਾਂ ਨੇ ਪ੍ਰਪੋਜ਼ਲ ਲਿਆਂਦਾ, ਉਹ ਹਰ ਸਾਲ ਹੀ ਹੋਊਗੀ। ਉਹ ਸੈਨੇਟ ਨਾ ਹੋਣ ਕਰਕੇ ਹੀ ਉਹ ਕੰਮ ਹੋ ਗਿਆ ਜੀ। ਬਾਕੀ ਇੱਕ ਤੁਹਾਡੇ ਆਉਣ ਤੋਂ ਪਹਿਲੇ ਪ੍ਰਧਾਨ ਜੀ ਅਸੀਂ ਗੱਲ ਕਰਦੇ ਸੀ ਕਿ ਉਦਣ ਬੀਬਾ ਜੀ ਆਏ ਸੀ ਤੇ ਸੱਤ ਤਰੀਕ ਨੂੰ ਹੀ ਨਾਲ ਹੀ ਨੋਟੀਫਿਕੇਸ਼ਨ ਨਿਕਲਿਆ, ਤੇ ਸਾਨੂੰ ਤੁਹਾਡੇ ਚਰਨਾਂ ਦਾ ਵੀ ਇਹ ਆ ਕਿ ਅੱਜ ਤੁਸੀਂ ਆਏ ਆ, ਹੋ
ਮਰਜ਼ੀਆਂ ਕਰੀ ਜਾਂਦੇ ਜੀ ਹੁਣ ਆਪਦੀਆਂ।
ਕੋਈ ਗੱਲ ਨਹੀਂ, ਪਰ ਮੈਂ ਹੰਡਰਡ ਪਰਸੈਂਟ ਫੁੱਲ ਕਮਿਟਮੈਂਟ ਹੈ ਸਾਡੀ।
ਸਕਦਾ ਕੱਲ ਨੂੰ ਕੱਲ ਨੂੰ ਨਿਕਲਿਆ ਹਨਾ। ਅਸੀਂ ਤੁਹਾਡੇ ਆਉਣ ਤੋਂ ਪਹਿਲੇ ਇਹੀ ਗੱਲ ਕਰਦੇ।
Punjab University is part of Punjab. ਪਹਿਲੀ ਗੱਲ ਮੈਂ ਤੁਹਾਨੂੰ ਦੱਸਾਂ, ਜਦੋਂ ਆ ਐਕਟ ਬਣਿਆ ਸੀ ਉਦੋਂ ਐਸਜੀਪੀਸੀ ਐਕਟ ਵੀ ਬਣਿਆ ਸੀ, ਉਦੋਂ ਯੂਨੀਵਰਸਿਟੀ ਦਾ ਐਕਟ ਵੀ ਨਹੀਂ, ਜਿਵੇਂ ਐਗਰੀਕਲਚਰ ਯੂਨੀਵਰਸਿਟੀ ਤੇ ਭਾਖੜਾ ਪਾਣੀ ਦਾ ਵੀ ਹੈ। ਉਹਦੇ ਬਾਅਦ ਸਾਰੀਆਂ ਸਟੇਟਾਂ ਨੇ, ਜਿਹੜੇ it was a inter state act, ਉਹਨਾਂ ਨੇ ਬਾਕੀ ਸਟੇਟਾਂ ਨੇ ਆਪਣੀ ਸ਼ੇਅਰ ਉੱਥੋਂ ਕੱਢ ਕੇ ਆਪਣੀ ਆਪਣੀਆਂ ਯੂਨੀਵਰਸਿਟੀਆਂ ਬਣਾ ਲਈਆਂ। So this is a Punjab government, Punjab ਦਾ ਹੀ ਆਪਣੀ ਯੂਨੀਵਰਸਿਟੀ ਹੈ, ਬੜੀ ਕਲੀਅਰ ਹੈ। ਦੋ ਸੌ ਤੋਂ ਤਕਰੀਬਨ colleges of Punjab are affiliated to this. So ਮੈਂ ਕਹਿਣਾ ਚਾਹਣਾ ਭਾਵੇਂ ਗਵਰਨਮੈਂਟ ਆਫ ਇੰਡੀਆ ਜਾਂ ਵੀਸੀ ਸਾਹਿਬ ਨੂੰ ਕਿ ਪੰਜਾਬ ਦੇ ਲੋਕ ਕਿਤੇ ਕੰਪਰੋਮਾਈਜ਼ ਨਹੀਂ ਕਰਨਗੇ of taking over of Punjab University. This is the starting point of mine. Secondly, ਜਿਹੜਾ ਬੜੀ ਕਲੀਅਰ ਹੈ ਕਿ ਬ- ਸਾਜ਼ਿਸ਼ ਹੋ ਰਹੀ ਹੈ ਟੂ ਹੌਲੀ ਹੌਲੀ ਕਨਵਰਟ ਚੰਡੀਗੜ੍ਹ, ਜਿਹੜਾ ਰਾਈਟਫੁਲੀ ਰਾਈਟ ਪੰਜਾਬ ਦਾ ਹੈ, ਕੱਲਾ ਸਟੇਟ ਹੈ ਹਿੰਦੁਸਤਾਨ ਵਿੱਚ ਜਿਹਦਾ ਕੋਈ ਕੈਪੀਟਲ ਨਹੀਂ ਹੈ। As per law, as per since independence, ਜਿਹੜੀ ਨਵੀਂ ਸਟੇਟ ਨਿਕਲਦੀ ਹੈ ਓਰੀਜਨਲ ਸਟੇਟ ਤੋਂ, ਉਹਨੂੰ ਇੱਕ ਨਵਾਂ ਕੈਪੀਟਲ ਆਪਣਾ ਬਣਾਉਣਾ ਪੈਂਦਾ ਹੈ, ਐਕਸੈਪਟ ਫਾਰ ਪੰਜਾਬ। ਆ ਸਭ ਤੋਂ ਵੱਡੀ ਡਿਸਕ੍ਰਿਮੀਨੇਸ਼ਨ ਹੈ। ਅਕਾਲੀ ਦਲ ਨੇ ਲਗਾਤਾਰ ਇਹ ਤੇ ਲੜਾਈ ਲੜੀ ਹੈ। ਹੁਣ ਕੀ ਹੋ ਰਿਹਾ ਹੈ? ਪਿਛਲੇ ਸਾਲਾਂ 'ਚ ਜਿਹੜਾ ਰੇਸ਼ੋ ਵੀ ਰੱਖਿਆ ਗਿਆ ਸੀ ਚੰਡੀਗੜ੍ਹ ਵਿੱਚ, ਹੌਲੀ ਹੌਲੀ ਉਹ ਰੇਸ਼ੋ ਉਹ ਚੇਂਜ ਕਰ ਰਿਹਾ। ਦਸ ਕੁ ਦਿਨ ਪਹਿਲੇ, ਹਫਤਾ ਹੀ ਪਹਿਲੇ ਮੈਂ ਦੇਖਿਆ ਅਖਬਾਰ 'ਚ, ਰਿਕਰੂਟਮੈਂਟ ਪਾਲਿਸੀ ਵੀ ਚੇਂਜ ਕਰ ਰਹੇ ਆ ਪੰਜਾ- ਚੰਡੀਗੜ੍ਹ ਦੀ। They want independent recruitment of all post in Chandigarh. ਜਿਹੜੇ ਆਪਣੇ ਡੈਪੂਟੇਸ਼ਨ ਦੇ ਪੰਜਾਬ ਤੋਂ ਆਉਂਦੇ ਸੀ ਜਾਂ ਹਰਿਆਣੇ ਤੋਂ ਆਉਂਦੇ ਸੀ, they want to cancel it. ਹੌਲੀ ਹੌਲੀ they want to take over everything, which Shiromani Akali Dal will not allow. ਮੈਂ ਇੱਥੇ ਵੀ ਗੱਲ ਕੀਤੀ ਸੀ, ਸਟੂਡੈਂਟਸ ਨਾਲ ਵੀ ਗੱਲ ਕੀਤੀ ਸੀ ਕਿ ਵੀ ਮੈਂ ਇੱਥੇ ਐਜ਼ ਪੋਲਿਟਿਕ ਪੋਲੀਟੀਸ਼ੀਅਨ ਨਹੀਂ ਆਇਆ। ਮੈਂ ਤੁਹਾਨੂੰ ਅੱਜ ਸਹੀ ਕਹਿੰਦਾ, I'm a very clear person. ਮੈਂ ਆਪ ਇੱਥੋਂ ਪੜ੍ਹਿਆ, ਚਾਰ ਸਾਲ ਇੱਥੇ ਲਾਏ ਤੇ ਡਾਕਟਰ ਮਨਮੋਹਨ ਸਿੰਘ ਵੀ ਇੱਥੋਂ ਪੜ੍ਹੇ ਸੀ। ਜਦੋਂ ਪ੍ਰਾਈਮ ਮਿਨਿਸਟਰ ਸੀ, ਮੈਂ ਹੋਮ ਮਿਨਿਸਟਰ, ਮੈਂ ਕਈ ਵਾਰ ਗਿਆ, ਉਹਨਾਂ ਨਾਲ ਮਿਲ ਕੇ ਆਇਆ। He had very strong memories of this place. So ਆ ਆਪਣੇ ਵਾਸਤੇ ਮੈਂ ਤਾਂ ਸਾਰਿਆਂ ਨੂੰ ਕਹਿਣਾ ਹੈ ਕਿ we all parties, whatever the affiliations may be, not to make this into political but make it as a Punjab issue and ਸਾਰੇ ਇਕੱਠੇ ਹੋ ਕੇ, and as president of Akali Dal ਮੈਂ ਬੜਾ ਕਲੀਅਰ ਕਰਨਾ ਚਾਹਣਾ, ਕਿਸੇ ਹਾਲਤ 'ਚ ਕਿਸੇ ਹਾਲਤ 'ਚ we will not allow this, we will not allow this.
President of Vice President of India ਨੂੰ ਮਿਲੋਗੇ ਮੁਲਾਕਾਤ?
As ਇੱਕ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ ਕਿ we should all look above politics. Politics ਵਾਸਤੇ ਆਪਣੇ ਕੋਲੇ ਬਹੁਤ ਇਸ਼ੂਜ਼ ਹੈਗੀਆਂ। ਦਿਸ ਮੇਰੀ ਗੱਲ, no, it's not political this.
ਪੋਲੀਟੀਕਲ ਹੈ ਨਾ ਜੀ ਇਹ? Federal rights the Issue ਨਹੀਂ ਹੈ।
ਯਾਰ, ਇੱਕ ਮਿੰਟ, ਆ ਤੁਹਾਡੇ ਘਰ ਤੇ ਅਟੈਕ ਹੈ, ਫਰਸਟ ਸਟੈਪ ਹੈ। ਪਹਿਲੇ ਤੁਹਾਡੇ ਡਰਾਇੰਗ ਰੂਮ ਚ ਅਟੈਕ ਕਬਜ਼ਾ ਕਰ ਗਏ, ਫਿਰ ਤੁਹਾਡੇ ਬੈਡਰੂਮ ਚ ਪਹੁੰਚਣਗੇ। So this is a testing point for us, and I am with the students and as people of Punjab, irrespective of any political party, ਮੈਂ ਸਾਰਿਆਂ ਨੂੰ ਬੇਨਤੀ ਕਰਦਾ, we should sit under one platform and convey the message. As if you convey it together, it's a very strong message that irrespective of whatever affiliations are, ਅਸੀਂ ਇਸ ਯੂਨੀਵਰਸਿਟੀ ਨੂੰ ਕਿਸੇ ਹਾਲਤ 'ਚ ਨਹੀਂ ਜਾਣ ਦੇਵਾਂਗੇ। This is Punjab, Punjab ਦਾ ਹਿੱਸਾ।
Badal ਸਾਹਿਬ, ਤੁਹਾਡੀ ਸਰਕਾਰ ਵੇਲੇ ਪੰਜਾਬੀ ਯੂਨੀਵਰਸਿਟੀ ਪਟਿਆਲਾ, ਇੱਕ ਮਿੰਟ ਸੌਰੀ, ਸਵਾਲ ਪੂਰਾ ਕਰ ਲਈਏ।
ਹੂੰ।
ਤੁਹਾਡੀ ਸਰਕਾਰ ਵੇਲੇ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਦੋ ਸੌ ਕਰੋੜ ਦਾ ਕਰਜ਼ਾ ਸੀਗਾ। ਪਹਿਲੀ ਗੱਲ, ਉਹ ਕਰਜ਼ਾ ਤੁਹਾਡੀ ਸਰਕਾਰ ਵੇਲੇ ਮਾਫ ਕਿਉਂ ਨਹੀਂ ਕੀਤਾ ਗਿਆ? ਇੱਕ ਤੇ ਉੱਥੇ ਨਾ ਹੀ ਕੋਈ ਹੋਸਟਲ, ਨਾ ਹੀ ਕੋਈ ਡਿਪਾਰਟਮੈਂਟ, ਹੋਰ ਕੋਈ ਵੀ ਉਸਾਰੀ ਕਿਉਂ ਨਹੀਂ ਕੀਤੀ ਗਈ?
ਮੈਂ ਸੋ ਮੈਂ
ਪੂਰਾ ਕਰ ਲਈ, ਇੱਕ ਮਿੰਟ, ਕੁਐਸਚਨ ਪੂਰਾ ਕਰ ਜਵਾਬ ਦੇ, ਕੁਐਸਚਨ ਪੂਰਾ ਕਰ ਲਾਂ ਮੈਂ।
ਇੱਕ ਮੈਂ ਉਹਦੇ ਮੈਂ ਤੁਹਾਨੂੰ ਉਹਦਾ ਜਵਾਬ ਮੈਂ ਤੁਹਾਨੂੰ ਹੁਣੀ ਦੇ ਦੇਣਾ ਹੈ।
ਉਸ ਤੋਂ ਬਾਅਦ ਜੇਕਰ ਤੁਸੀਂ ਕਹਿੰਦੇ ਹੋ ਵੀ ਇਹਨੂੰ ਸਟੇਟ ਯੂਨੀਵਰਸਿਟੀ ਬਣੇ, ਇਹ ਪੰਜਾਬ ਦੀ ਬਣੇ, ਫਿਰ ਪੰਜਾਬ ਗਵਰਨਮੈਂਟ ਇੰਨੀ ਅਹ, ਕਹਿ ਲਈਏ ਵੀ ਸਫੀਸ਼ੀਐਂਟ ਹੈਗੀ ਹੈ, ਇੰਨੀ ਕਾਬਲ ਹੈ ਕਿ ਪੂਰੇ ਦਾ ਪੂਰਾ ਇਹਦਾ ਜਿਹੜਾ ਅਹ, ਕਰਜ਼ਾ ਜਾਂ ਚੀਜ਼ਾਂ ਮਾਫ ਕਰਕੇ ਇਹਨੂੰ ਪੂਰੀ ਦੀ ਪੂਰੀ ਚਲਾ ਸਕਦੀ ਹੈ ਵੀ ਸੈਂਟਰ ਸੱਠ ਪਰਸੈਂਟ ਨਾ ਦੇਵੇ? ਇੰਨੀ ਕੈਪੇਬਲ ਪੰਜਾਬ ਸਰਕਾਰ ਆਉਣ ਵਾਲੇ ਸਤਾਈ ਚ ਤੁਸੀਂ ਇੰਨੇ ਕੈਪੇਬਲ ਹੋਵੋਗੇ ਕਿ ਤੁਸੀਂ ਇਸ ਤੋਂ ਬਾਅਦ ਸਰਕਾਰ 'ਚ ਇਹਨੂੰ ਚਲਾ ਸਕੋ ਯੂਨੀਵਰਸਿਟੀ?
ਸੋ ਮੈਂ ਤੁਹਾਨੂੰ ਸ਼ੁਰੂ ਕਿੱਥੇ ਕੀਤਾ ਸੀ ਕਿ we should not make this a political issue. ਮੈਂ ਕੀ ਕੀਤਾ ਸੀ, ਤੁਸੀਂ ਕੀ ਕੀਤਾ ਸੀ, ਯੈਸਟਰਡੇ ਕੀ ਕੀਤਾ ਸੀ, ਆਪਣਾ ਇੱਥੇ ਏਮ ਹੈ ਵੀ this is R. ਮੈਂ ਹਜ਼ਾਰ ਚੀਜ਼ਾਂ ਕਹਿ ਸਕਦਾ ਇਹਦੇ ਜਵਾਬ 'ਚ। I don't want to get into it. I am very clear and ਮੇਰੀ clarity of mind is very clear. I am not fighting this battle. I'm not here as for politics.
ਮੈਂ ਤਾਈਓ ਕਿਹਾ ਸੀ, ਮੈਂ ਰਿਕੁਐਸਟ ਕਰਦਾ ਸਾਰੀਆਂ ਪਾਰਟੀਆਂ ਨੂੰ, ਛੋਟੀ ਤੋਂ ਲੈ ਕੇ ਜਥੇਬੰਦੀ ਤੋਂ ਸਾਰਿਆਂ ਤੋਂ, ਵੀ should ਆਲ, ਜਿਵੇਂ ਕਿਸਾਨ ਐਜੀਟੇਸ਼ਨ ਬਣੀ ਸੀ, ਸਾਰੇ ਪੰਜਾਬ ਦੇ ਆਵਾਮ ਇਕੱਠੇ ਹੋ ਗਏ ਸੀ, ਲੋਕੀ ਇਕੱਠੇ ਹੋ ਗਏ ਸੀ, irrespective of everybody. I do not need credit and I don't want credit. Purpose is ਆਪਾਂ ਜੋ ਹੋਇਆ ਕੀਤਾ, ਇਹਨੇ ਕੀਤਾ, ਉਹ ਕੀਤਾ, ਇੱਕ ਐਂ ਤਾਂ ਹਜ਼ਾਰ ਤੁਸੀਂ ਉਹ ਤਾਂ ਚਾਹੁੰਦੇ ਆ, ਜਿਹੜੇ ਬੰਦੇ ਇਹਨਾਂ ਨੇ ਅਟੈਕ ਕੀਤਾ, ਉਹ ਚਾਹੁੰਦੇ ਆ ਤੁਹਾਡੇ ਵਿੱਚ ਇੱਕ ਦੂਜੇ ਨੂੰ ਤੁਸੀਂ ਕਰੋ। ਸੋ ਮੇਰਾ ਬੜਾ ਕਲੀਅਰ ਹੈ, money is not the criteria for a state. ਹੁਣ ਜੇ there are various methods of generation of money, ਜਿਵੇਂ I had said I'll make Punjab power surplus. You don't need money today, there are other ways. So for us, ਕਈ ਚੀਜ਼ਾਂ ਹੁੰਦੀਆਂ symbols of the state. This is symbol of the state, Punjab University. You cannot uh, let it go just for two hundred crores or three hundred crores out of a one lakh crore the budget. So I am very clear ਕਿ I am ready to take over the responsibility in our party. Our commitment ਹੈ ਕਿ whatever is required, I will this thing. ਮੇਰੀ ਇਮੋਸ਼ਨਲ ਵੀ ਅਟੈਚਮੈਂਟ ਹੈ, ਮੈਂ ਇੱਥੋਂ ਯਾਰ ਚਾਰ ਸਾਲ of my life I've studied here. And I personally feel that all of us should get together, and I request everybody come under one platform with one mission ਕਿ ਆਹ ਪੰਜਾਬ ਹੈ, ਇਹਨੂੰ ਪੰਜਾਬ ਤੋਂ ਬਾਹਰ ਜਾਣ ਨਹੀਂ ਦੇਣਾ, ਕੁਝ ਮਰਜ਼ੀ ਹੋ ਜਾਏ, whatever sacrifice. And as president of Akali Dal, I assure everybody that ਅੱਗੇ ਹੋ ਕੇ, ਤੁਸੀਂ ਸਾਨੂੰ ਪਿੱਛੇ ਹੋ ਕੇ ਕਹੋਗੇ, ਪਿੱਛੇ ਹੋ ਕੇ ਲੜਾਂਗੇ, ਅੱਗੇ ਹੋ ਕੇ ਕਹੋਗੇ, ਅੱਗੇ ਹੋ ਕੇ ਲੜਾਂਗੇ। ਪਰ ਮਿਸ਼ਨ is ਹੈ
ਰਣਨੀਤੀ ਕੀ ਰਹੂਗੀ? ਅਕਾਲੀ ਦਲ ਦੀ ਅਗਲੀ ਰਣਨੀਤੀ ਕੀ ਰਹੂਗੀ?
ਮੈਂ ਹੁਣੀ ਗੱਲ ਕੀਤੀ ਸੀ, ਮੈਂ ਕਿਹਾ I will I am taking time from the vice president to convey him sentiments, Punjab ਦੇ ਲੋਕਾਂ ਦੇ ਸੈਂਟੀਮੈਂਟਸ ਕਨਵੇ ਕਰਨ ਵਾਲੇ ਪ੍ਰਾਈਮ ਵਾਈਸ ਪ੍ਰੈਜ਼ੀਡੈਂਟ ਕੋਲੇ ਮੈਂ ਟਾਈਮ ਲੈ ਰਿਹਾ। ਜੇ ਹਫਤੇ ਦਸ ਦਿਨ ਚ we don't see us next positive sign, ਤੇ ਅਸੀਂ ਸਟੂਡੈਂਟਸ ਨਾਲ ਮਿਲ ਕੇ we will plan the next step. Thank you.
ਸੋ ਨਿਹਾਲ।